ਜਿਹੜਾ ਲਗਾਤਾਰ ਇਹਨਾਂ ਸੇਵਾਵਾਂ ਵਿੱਚ ਰੁੱਝਿਆ ਰਹਿੰਦਾ ਔਰ ਇਹ ਪਾਰਟੀ ਵੀ ਆਪਦੀ ਦੀ ਜਿਹੜੀ ਹੈ, ਉਹ ਵੀ ਸਫਾਈ ਨੂੰ ਲੈ ਕੇ ਬੜੀ ਜਾਗਰੂਕ ਹੈ, ਤੇ ਤੁਸੀਂ ਇਸ ਮਿਸ਼ਨ ਦੇ ਜਿਹੜਾ ਯੋਗਦਾਨ ਹੈ, ਉਹਨੂੰ ਕਿਹੜੇ ਸ਼ਬਦਾਂ 'ਚ ਕਹਿਣਾ ਚਾਹੋਗੇ?
ਦੇਖੋ ਜੀ, ਸਭ ਤੋਂ ਪਹਿਲਾਂ ਤੇ ਅੱਜ ਮਾਤਾ ਰਕੇਸ਼ ਜੀ ਦਾ ਜਨਮ ਦਿਨ ਹੈ ਔਰ ਉਹਨਾਂ ਦੇ ਜਨਮ ਦਿਨ ਦੇ ਉੱਤੇ ਉਹਨਾਂ ਨੂੰ ਨਤਮਸਤਕ ਹੋਣਾ।
ਜੀ।
ਸੰਤ ਨਿਰੰਕਾਰੀ ਮਿਸ਼ਨ ਬੜੇ ਲੰਬੇ ਸਮੇਂ ਤੋਂ ਸਮਾਜ ਭਲਾਈ ਦੇ ਜਿਹੜੇ ਕੰਮ ਨੇ, ਉਹਨਾਂ ਦੇ ਵਿੱਚ ਜੁਟਿਆ ਹੋਇਆ ਹੈ। ਸਾਡੇ ਸਤਿਕਾਰਯੋਗ ਰਕੇਸ਼ ਸੇਠੀ ਜੀ, ਸੂਰਿਆ ਪ੍ਰਕਾਸ਼ ਜੀ, ਇਹਨਾਂ ਦੀ ਰਹਿਨਮਾਈ ਦੇ ਵਿੱਚ ਬੜੇ ਵੱਡੇ ਵੱਡੇ ਸਮਾਜ ਭਲਾਈ ਦੇ ਕੰਮ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਚਲਾਏ ਜਾ ਰਹੇ ਨੇ। ਬਲੱਡ ਡੋਨੇਸ਼ਨ ਦੀ ਗੱਲ ਕਰੀਏ ਤੇ ਸਭ ਤੋਂ ਜ਼ਿਆਦਾ ਬਲੱਡ ਯੂਨਿਟਸ ਦੇਣ ਵਾਲਾ ਸੰਤ ਨਿਰੰਕਾਰੀ ਮਿਸ਼ਨ ਬਣਿਆ। ਪਿਛਲੇ ਤਿੰਨ ਸਾਲਾਂ ਤੋਂ ਆ ਜਿਹੜਾ ਸਫਾਈ ਅਭਿਆਨ ਜਿਹੜਾ ਉਹ ਸ਼ੁਰੂ ਕੀਤਾ ਗਿਆ ਹੈ ਔਰ ਬੜਾ ਵੱਡਾ ਯੋਗਦਾਨ ਆ ਇਸ ਸੰਸਥਾਨ ਦਾ। ਅੱਜ ਵੀ ਲਗਭਗ ਢਾਈ ਤੋਂ ਤਿੰਨ ਹਜ਼ਾਰ ਵਲੰਟੀਅਰ ਜਿਹੜੇ ਨੇ ਅੰਮ੍ਰਿਤਸਰ ਦੇ ਵਿੱਚ, ਇੱਧਰੋਂ ਨਹਿਰ ਜਿਹੜੀ ਆ ਵੱਲਾ ਪੁਲ, ਤਾਰਾਂ ਵਾਲਾ ਪੁਲ, ਚਾਟੀਵਿੰਡ, ਸੁਲਤਾਨਵਿੰਡ ਪੁਲ, ਇਹਨਾਂ ਦੀ ਪੂਰੀ ਸਫਾਈ ਜਿਹੜੀ ਆ ਉਹ ਕੀਤੀ ਜਾ ਰਹੀ ਆ। ਜੇ ਆਪਾਂ ਪੂਰੇ ਭਾਰਤ ਦੀ ਗੱਲ ਕਰੀਏ ਤੇ ਮਾਤਾ ਸੰਤੋਸ਼ਾ ਜੀ ਦੀ ਰਹਿਨਮਾਈ ਹੇਠ ਅੱਜ ਸੋਲਾਂ ਸੌ ਥਾਵਾਂ ਦੇ ਉੱਤੇ ਜਿਹੜਾ ਸਫਾਈ ਅਭਿਆਨ ਜਿਹੜਾ ਚਲਾਇਆ ਜਾ ਰਿਹਾ। ਗੁਰੂ ਸਾਹਿਬ ਦਾ ਵੀ ਫਰਮਾਨ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਜੇ ਅਸੀਂ ਇਹ ਚੀਜ਼ਾਂ ਬਚਾ ਲਾਂਗੇ ਤੇ ਫਿਰ ਸਾਡਾ ਸਮਾਜ ਜਿਹੜਾ ਇਹ ਇੱਕ ਸੁਖਾਲੀ ਜ਼ਿੰਦਗੀ ਜਿਹੜੀ ਆ ਉਹ ਜੀ ਸਕਦਾ ਹੈ। ਸੋ ਸਾਡੇ ਸਾਰੇ ਵਲੰਟੀਅਰ ਜਿਹੜੇ ਨੇ ਅੱਜ ਸਫਾਈ ਅਭਿਆਨ ਦੇ ਵਿੱਚ ਜੁਟੇ ਨੇ। ਸੋ ਮੈਂ ਪੂਰੇ ਆਵਾਮ ਨੂੰ, ਪੂਰੀ ਜਨਤਾ ਨੂੰ ਅਪੀਲ ਵੀ ਕਰਦਾ ਕਿ ਜਿਸ ਤਰ੍ਹਾਂ ਹੁਣੇ ਹੀ ਸਫਾਈ ਕਰਦਿਆਂ ਕਰਦਿਆਂ ਕੁਝ ਲੋਕ ਆਉਂਦੇ ਨੇ, ਆਪਣਾ ਗਾਰਬੇਜ ਜਾਂ ਕੋਈ ਸਮਾਨ ਪੋਲੀਥੀਨ ਦੇ ਲਿਫਾਫੇ ਦੇ ਵਿੱਚ ਪਾ ਕੇ ਤੇ ਨਹਿਰ ਦੇ ਵਿੱਚ ਸੁੱਟ ਜਾਂਦੇ, ਜਿਹਦੇ ਕਰਕੇ ਵਾਟਰ ਬਾਡੀਜ਼ ਜਿਹੜੀਆਂ ਨੇ ਉਹ ਬਹੁਤ ਡਿਸਟਰਬ ਹੁੰਦੀਆਂ ਨੇ। ਸੋ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਸਾਨੂੰ ਸਾਡੇ ਵਾਟਰ ਬਾਡੀਜ਼ ਜਿਹੜੀਆਂ ਨੇ ਉਹਨਾਂ ਦਾ ਇਹਨਾਂ ਦੀ ਸਫਾਈ ਵੱਲ ਉਚੇਚਾ ਧਿਆਨ ਜਿਹੜਾ ਉਹ ਦੇਣਾ ਚਾਹੀਦਾ। ਸੋ ਮੈਂ ਸਮਝਦਾ ਅੱਜ ਸੰਤ ਨਿਰੰਕਾਰੀ ਮਿਸ਼ਨ ਦਾ ਇਹ ਉਪਰਾਲਾ ਜਿਹੜਾ ਹੈ ਪੂਰੇ ਭਾਰਤ ਦੇ ਵਿੱਚ ਅ, ਸਫਾਈ ਅਭਿਆਨ ਨੂੰ ਹੋਰ ਤੇਜ਼ੀ ਦਊਗਾ ਔਰ ਲੋਕ ਜਾਗਰਤ ਹੋਣਗੇ, ਲੋਕ ਹੋਰ ਨਾਲ ਜੁੜਨਗੇ ਕਿ ਅਸੀਂ ਸਫਾਈ ਦੇ ਅਭਿਆਨ ਨੂੰ ਜਿਹੜਾ ਆਪਣਾ ਮੋਟਿਵ ਬਣ ਕੇ, ਆਪਣੀ ਪ੍ਰਾਇਓਰਟੀ ਦੇ ਕੇ ਜਿਹੜੀ ਆ ਉਹ ਚੱਲੀਏ। ਸੋ ਮੈਂ ਬਹੁਤ ਧੰਨਵਾਦੀ ਹਾਂ ਆਰ ਕੇ ਸੇਠੀ ਜੀ ਦਾ, ਸੂਰਿਆ ਪ੍ਰਕਾਸ਼ ਜੀ ਦਾ, ਜਿਹੜੇ ਮੈਨੂੰ ਹਰ ਸਾਲ ਮੌਕਾ ਦਿੰਦੇ ਨੇ ਔਰ ਇਸ ਸਫਾਈ ਅਭਿਆਨ ਦਾ ਹਿੱਸਾ ਬਣਾਉਂਦੇ ਨੇ। ਸੋ ਮੇਰੇ ਵੱਲੋਂ ਸ਼ੁਭ ਕਾਮਨਾਵਾਂ, ਪਰਮਾਤਮਾ ਇਹਨਾਂ ਦੀ ਉਮਰ ਲੰਬੀ ਕਰੇ, ਇਹਨਾਂ ਨੂੰ ਸਿਹਤਯਾਬ ਰੱਖੇ, ਤਾਂ ਕਿ ਇਸ ਤਰ੍ਹਾਂ ਹੀ ਇਹ ਅ, ਸਮਾਜ ਸੇਵਾ ਦੇ ਕੰਮ ਜਿਹੜੇ ਆ ਉਹ ਕਰਦੇ ਰਹਿਣ। ਬਹੁਤ ਬਹੁਤ ਧੰਨਵਾਦ।
ਧੰਨਵਾਦ।